ਤਸਵੀਰਾਂ ਵੇਖ ਪਾ ਰਹੇ ਹੋ ਤੁਸੀਂ, ਬਾਜ ਇਸ ਵੇਲੇ ਦਿੱਲੀ ਕੁੰਡਲੀ ਬਾਰਡਰ ਤੇ ਜਿਹੜਾ ਡਿਊਟੀ ਨਿਭਾ ਰਿਹਾ ਹੈ। ਗੁਰੂ ਦੀਆਂ ਲਾਡਲੀਆਂ ਫੌਜਾਂ ਇਸ ਵੇਲੇ ਬਾਰਡਰ ਤੇ ਤਾਇਨਾਤ ਨੇ, ਪਹੁੰਚ ਚੁੱਕੀਆਂ ਨੇ। ਬਾਜ ਵੀ ਵੇਖ ਪਾ ਰਹੇ ਹੋ ਤੁਸੀਂ, ਆਪਣੀ ਪੈਣੀ ਨਜ਼ਰ ਦੇ ਨਾਲ ਜਿਹੜਾ ਇਸ ਵੇਲੇ ਰਖਵਾਲੀ ਕਰ ਰਿਹਾ ਕਿਸਾਨਾਂ ਦੀ।
ਕਿ ਸਾਨੂੰ ਇਸ ਬਾਜ ਤੋਂ ਇਹ ਸਿੱਖਣਾ ਚਾਹੀਦਾ ਕਿ ਪਹਿਲਾਂ ਤਾਂ ਇਹ ਗੁਲਾਮ ਨਹੀਂ ਰਹਿੰਦਾ, ਜਾਂ ਇਹ ਖੁਦ ਮਰ ਜੂਗਾ ਜਾਂ ਪਿੰਜਰਾ ਤੋੜ ਦੂਗਾ। ਇੱਕ ਤਰ੍ਹਾਂ ਦਾ ਇਹ ਲੋਕਤੰਤਰ ਦਾ ਪ੍ਰਤੀਕ ਆ, ਇਹ ਆਜ਼ਾਦੀ ਦਾ ਪ੍ਰਤੀਕ ਆ। ਇਹ ਤੋਂ ਸਾਨੂੰ ਇਹ ਸੇਧ ਲੈਣੀ ਚਾਹੀਦੀ ਹੈ ਕਿ ਸਾਨੂੰ ਆਪ ਦਾ ਜਿਹੜਾ ਮਿਹਨਤ ਦਾ ਖਾਣਾ ਚਾਹੀਦਾ, ਕਿਸੇ ਦੂਸਰੇ ਦੇ ਹੱਕ ਤੇ ਡਾਕਾ ਨਹੀਂ ਮਾਰਨਾ ਚਾਹੀਦਾ। ਜਿਵੇਂ ਕਿ ਅੱਜ ਕੱਲ੍ਹ ਦੀਆਂ ਸਰਕਾਰਾਂ ਪੂੰਜੀਪਤੀਆਂ ਨਾਲ ਰਲ ਕੇ ਆਮ ਲੋਕਾਂ ਦੇ, ਕਿਸਾਨਾਂ ਦੇ, ਖਾਸ ਕਰਕੇ ਕਿਸਾਨਾਂ ਦੇ ਹੱਕਾਂ ਤੇ ਡਾਕਾ ਮਾਰ ਰਹੀਆਂ ਨੇ, ਉਹ ਇਹਨਾਂ ਨੂੰ ਨਹੀਂ ਮਾਰਨਾ ਚਾਹੀਦਾ। ਲੇਕਿਨ ਜੇ ਅਗਰ ਤੁਸੀਂ ਕੋਈ ਲਾਠੀ ਚਾਰਜ ਜਾਂ ਇਹਨਾਂ ਤੇ ਕੋਈ ਬਲ ਪ੍ਰਯੋਗ ਕਰਨ ਦਾ ਕੋਸ਼ਿਸ਼ ਕਰੋਗੇ ਤਾਂ ਖਾਲਸਾ ਪੰਥ ਵਿੱਚ ਬੈਠਾ ਸਾਡੀਆਂ ਲਾਸ਼ਾਂ ਉੱਤੋਂ ਦੀ ਹੋ ਕੇ ਇਹਨਾਂ ਤੇ ਜਾ ਕੇ ਤੁਸੀਂ ਅਟੈਕ ਕਰ ਸਕਦੇ ਹੋਗੇ। ਨਹੀਂ, ਇੱਦਾਂ ਨਹੀਂ ਹੋ ਸਕਦਾ ਕਿ ਤੁਸੀਂ ਇੱਥੇ ਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਬਲ ਪ੍ਰਯੋਗ ਕਰੋ। ਪੰਜ ਹਜ਼ਾਰ ਸਾਲ ਦੇ ਜਾਂ ਹਜ਼ਾਰਾਂ ਸਾਲਾਂ ਦੇ ਇਤਿਹਾਸ ਦੇ ਵਿੱਚ ਸਾਡਾ ਹੀ ਇੱਕ ਸਿੱਖ ਰਾਜ ਰਿਹਾ, ਜਿੱਥੇ ਨਾ ਕਿਸੇ ਨਾਲ ਬਲਾਤਕਾਰ ਹੋਇਆ, ਨਾ ਕਿਸੇ ਦਾ ਕਤਲ ਹੋਇਆ, ਨਾ ਡਾਕਾ ਵੱਜਿਆ, ਨਾ ਕੋਈ ਚੋਰੀ ਹੋਈ। ਤੇ ਹੁਣ ਵੀ ਜਿੱਦਣ ਦੇ ਇੱਥੇ ਖਾਲਸਾ ਪੰਥ ਬੈਠਾ ਆ ਕੇ ਪੰਜਾਬੀ ਬੈਠੇ ਨੇ, ਖਾਨਦਾਨੀ ਲੋਕ ਬੈਠੇ ਨੇ, ਇਸ ਏਰੀਏ ਦੇ ਵਿੱਚ ਤੁਹਾਨੂੰ ਕੋਈ ਇਸ ਤਰ੍ਹਾਂ ਦੀ ਅਣਸੁਖਾਵੀ ਘਟਨਾ ਨਹੀਂ ਮਿਲੀ ਹੋਣੀਗੀ। ਤੁਸੀਂ ਇਹ ਯਾਦ ਕਰੋ ਕਿ ਕਿਸੇ ਟਾਈਮ ਇਸੇ ਦੇਸ਼ ਦਾ ਜਿਹੜਾ ਮੰਤਰੀ ਨੇ, ਇਹ ਅਮਰੀਕਾ 'ਚ ਜਾ ਕੇ ਬਾਈ ਜੀ ਭੀਖ ਮੰਗਦੇ ਹੁੰਦੇ ਸੀਗੇ। ਉੱਥੇ ਕਹਿੰਦੇ ਹੁੰਦੇ ਸੀ ਤੁਹਾਡੇ ਆ ਦਿੱਤੇ ਹੋਏ ਪੰਜ ਡਾਲਰ ਇੰਨੇ ਪਰਿਵਾਰਾਂ ਨੂੰ ਇੰਨੇ ਦਿਨਾਂ ਲਈ ਰੋਟੀ ਦੇ ਸਕਦੇ ਹੈਗੇ। ਇਹਨਾਂ ਨੂੰ ਜੇ ਮਿਲਦਾ ਵੀ ਸੀ ਕੀ, ਇੱਕ ਰੈੱਡ ਕਲਰ ਦੀ, ਲਾਲ ਰੰਗ ਦੀ ਕਣਕ ਮਿਲਦੀ ਸੀ, ਜਿਹੜੀ ਕਦੇ ਵੀ ਖਾਣ ਲਾਇਕ ਨਹੀਂ ਮੰਨੀ ਜਾਂਦੀ ਸੀ। ਇਹਨਾਂ ਜ਼ਿਮੀਂਦਾਰਾਂ ਨੇ ਜਿਹੜੇ ਅੱਜ ਇੱਥੇ ਬੈਠੇ ਨੇ, ਇਹਨਾਂ ਭਰਾਵਾਂ ਨੇ ਹਰੀ ਕ੍ਰਾਂਤੀ ਦੇ ਨਾਂ ਤੇ ਸੱਪਾਂ ਦੀਆਂ ਸਿਰੀਆਂ ਮਿੱਧ ਕੇ ਠੰਡੀਆਂ ਰਾਤਾਂ ਤੇ ਗਰਮ ਦੁਪਹਿਰਾਂ ਦੇ ਵਿੱਚ ਮਿਹਨਤ ਕਰਕੇ ਤੁਹਾਨੂੰ ਅੱਜ ਅੱਠ ਅੱਠ ਦਸ ਦਸ ਹਜ਼ਾਰ ਕਰੋੜ ਦੇ ਏਅਰ ਫੋਰਸ ਵਨ ਜਿਹੇ ਜਹਾਜ਼ਾਂ ਤੇ ਚੜ੍ਹਨ ਲਾਇਆ।
ਤਸਵੀਰਾਂ ਵੇਖ ਪਾ ਰਹੇ ਹੋ ਤੁਸੀਂ, ਬਾਜ ਇਸ ਵੇਲੇ ਦਿੱਲੀ ਕੁੰਡਲੀ ਬਾਰਡਰ ਤੇ ਜਿਹੜਾ ਡਿਊਟੀ ਨਿਭਾ ਰਿਹਾ ਹੈ। ਗੁਰੂ ਦੀਆਂ ਲਾਡਲੀਆਂ ਫੌਜਾਂ ਇਸ ਵੇਲੇ ਬਾਰਡਰ ਤੇ ਤਾਇਨਾਤ ਨੇ, ਪਹੁੰਚ ਚੁੱਕੀਆਂ ਨੇ ਆਪਣੇ ਲਾਮ ਲਸ਼ਕਰ ਦੇ ਨਾਲ। ਤੇ ਤੁਸੀਂ ਵੇਖ ਪਾ ਰਹੇ ਹੋ ਤਸਵੀਰਾਂ ਦੇ ਵਿੱਚ ਬਾਜ ਇਸ ਵੇਲੇ ਦੇਖ ਪਾ ਰਹੇ ਹੋ। Daily Post Punjabi ਵੇਖ ਰਹੇ ਹੋ ਤੇ ਮੈਂ ਗਗਨ ਸ਼ੁਕਲਾ ਇਸ ਵੇਲੇ ਕੁੰਡਲੀ ਬਾਰਡਰ ਦੀਆਂ ਤਸਵੀਰਾਂ ਲੈ ਕੇ ਹਾਜ਼ਰ ਹਾਂ ਤੁਹਾਡੇ ਨਾਲ। ਗੱਲਬਾਤ ਵੀ ਕਰਾਂਗੇ ਪਹਿਲਾਂ, ਉਸ ਤੋਂ ਪਹਿਲਾਂ ਤੁਹਾਨੂੰ ਖਾਸਮ ਖਾਸ ਇਹ ਤਸਵੀਰਾਂ ਨੇ ਕਿ ਜਿਹੜੀ ਸਿੱਖਾਂ ਦੀ ਸ਼ਾਨ ਜੇ ਗੱਲ ਕਹੀ ਜਾਵੇ ਤਾਂ ਹਰ ਤਰੀਕੇ ਦੇ ਨਾਲ ਹਰ ਵਰਗ ਇਸ ਵੇਲੇ ਕਿਸਾਨਾਂ ਦੇ ਨਾਲ ਆ ਤੇ ਗੁਰੂ ਦੀਆਂ ਲਾਡਲੀਆਂ ਫੌਜਾਂ ਵੀ ਕਿਸਾਨਾਂ ਦੀ ਹਮਾਇਤ ਕਰਨ ਦੇ ਲਈ ਪਹੁੰਚੀਆਂ ਹੋਈਆਂ ਨੇ ਆਪਣੇ ਲਾਮ ਲਸ਼ਕਰ ਦੇ ਨਾਲ, ਘੋੜਿਆਂ ਦੇ ਨਾਲ।
ਤਾਂ ਇੱਕ ਬਾਜ ਵੀ ਵੇਖ ਪਾ ਰਹੇ ਹੋ ਤੁਸੀਂ ਆਪਣੀ ਪੈਣੀ ਨਜ਼ਰ ਦੇ ਨਾਲ, ਜਿਹੜਾ ਇਸ ਵੇਲੇ ਰਖਵਾਲੀ ਕਰ ਰਿਹਾ ਕਿਸਾਨਾਂ ਦੀ। ਬਿਲਕੁਲ ਬਾਰਡਰ, ਦਿੱਲੀ ਬਾਰਡਰ ਤੇ ਇਸ ਵੇਲੇ ਦਿੱਲੀ ਕੁੰਡਲੀ ਬਾਰਡਰ ਤੇ ਮੌਜੂਦ ਆ ਤੇ ਬਾਜ ਦੀ ਵੀ ਪੈਣੀ ਅੱਖ ਇਸ ਵੇਲੇ ਆ। ਹਰ ਹਰ ਤਰ੍ਹਾਂ ਦੀ ਜਿਹੜੀ ਕਿਸਾਨਾਂ ਦੀ ਨਿਗਹਿਬਾਨੀ ਆ, ਉਹ ਕੀਤੀ ਜਾ ਰਹੀ ਆ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਸਰ, ਗੁਰੂ ਗੋਬਿੰਦ ਸਿੰਘ ਜੀ ਨੂੰ ਬਾਜਾਂ ਵਾਲਾ ਮਾਹੀ ਵੀ ਕਿਹਾ ਜਾਂਦਾ ਹੈ, ਤਾਂ ਉਹ ਵੀ ਆਪਣੇ ਨਾਲ ਬਾਜ ਰੱਖਦੇ ਸੀਗੇ, ਪਰ ਇਸ ਵੇਲੇ ਕਿਸਾਨਾਂ ਤੇ ਭਾਰੀ ਦਿੱਕਤ ਹੈ, ਮੁਸੀਬਤ ਹੈ, ਸਰਕਾਰ ਨਾਲ ਸਿੱਧਾ ਹੀ ਪੰਗਾ ਹੈ, ਤਾਂ ਬਾਜ ਵੀ ਨਿਗਹਿਬਾਨੀ ਕਰ ਰਹੇ, ਨਾਲ ਲੈ ਕੇ ਆਏ ਹੋ।
ਜੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਅਸੀਂ ਧੰਨਵਾਦੀ ਹਾਂ ਡੇਲੀ ਪੋਸਟ ਦਾ, ਜਿਹੜੇ ਇੱਥੇ ਵਧੀਆ ਆਪਦੀ ਪੱਤਰਕਾਰਤਾ ਕਰ ਰਹੇ ਨੇ ਵੀਰ, ਦੂਸਰਿਆਂ ਨੂੰ ਵੀ ਇਹਨਾਂ ਤੋਂ ਕੁਝ ਸਿੱਖਣਾ ਚਾਹੀਦਾ। ਬਾਕੀ ਵੀਰ ਜੀ, ਇਹਦੇ ਜਿਹੜੀ ਇਹਦੀ ਪੈਣੀ ਨਜ਼ਰ ਆ, ਉਹ ਤਾਂ ਇੱਕ ਜਾਨਵਰ ਦੀ ਜਿਹੜੀ ਬਿਰਤੀ ਹੈ ਇਹਦੀ, ਉਹ ਹੈ ਹੀ ਆ, ਕਿਉਂਕਿ ਬੜੀ ਉੱਚਾ ਉਚਾਈ ਤੋਂ ਵੀ ਆਪਣਾ ਸ਼ਿਕਾਰ ਨੂੰ ਇਹ ਦੇਖ ਲੈਂਦਾ, ਇਹਦੀ ਬੜੀ ਅੱਖ ਤੇਜ਼ ਹੁੰਦੀ ਆ। ਪਰ ਅੱਜ ਇੱਥੇ ਬਾਈ ਜੀ ਇਹਦੇ ਸਮਾਜਿਕ ਪੱਖ ਦੇ ਤੌਰ ਤੇ ਅਸੀਂ ਇਹਨੂੰ ਲੈ ਕੇ ਆਏ ਆ ਕਿ ਸਾਨੂੰ ਇਸ ਬਾਜ ਤੋਂ ਇਹ ਸਿੱਖਣਾ ਚਾਹੀਦਾ ਕਿ ਪਹਿਲਾਂ ਤਾਂ ਇਹ ਗੁਲਾਮ ਨਹੀਂ ਰਹਿੰਦਾ, ਜਾਂ ਇਹ ਖੁਦ ਮਰ ਜੂਗਾ ਜਾਂ ਪਿੰਜਰਾ ਤੋੜ ਦੂਗਾ। ਇੱਕ ਤਰ੍ਹਾਂ ਦਾ ਇਹ ਲੋਕਤੰਤਰ ਦਾ ਪ੍ਰਤੀਕ ਆ, ਇਹ ਆਜ਼ਾਦੀ ਦਾ ਪ੍ਰਤੀਕ ਆ। ਦੂਸਰਾ, ਇਹ ਬਾਈ ਜੀ ਆਪਦਾ ਸ਼ਿਕਾਰ ਆਪ ਮਾਰ ਕੇ ਖਾਂਦਾ, ਕਿਸੇ ਦਾ ਮਾਰਿਆ ਹੋਇਆ ਨਹੀਂ ਖਾਂਦਾ। ਇਹ ਤੋਂ ਸਾਨੂੰ ਇਹ ਸੇਧ ਲੈਣੀ ਚਾਹੀਦੀ ਹੈ ਕਿ ਸਾਨੂੰ ਆਪ ਦਾ ਜਿਹੜਾ ਮਿਹਨਤ ਦਾ ਖਾਣਾ ਚਾਹੀਦਾ, ਕਿਸੇ ਦੂਸਰੇ ਦੇ ਹੱਕ ਤੇ ਡਾਕਾ ਨਹੀਂ ਮਾਰਨਾ ਚਾਹੀਦਾ। ਜਿਵੇਂ ਕਿ ਅੱਜ ਕੱਲ੍ਹ ਦੀਆਂ ਸਰਕਾਰਾਂ ਪੂੰਜੀਪਤੀਆਂ ਨਾਲ ਰਲ ਕੇ ਆਮ ਲੋਕਾਂ ਦੇ, ਕਿਸਾਨਾਂ ਦੇ, ਖਾਸ ਕਰਕੇ ਕਿਸਾਨਾਂ ਦੇ ਹੱਕਾਂ ਤੇ ਡਾਕਾ ਮਾਰ ਰਹੀਆਂ ਨੇ, ਉਹ ਇਹਨਾਂ ਨੂੰ ਨਹੀਂ ਮਾਰਨਾ ਚਾਹੀਦਾ। ਤੀਸਰੀ ਗੱਲ, ਇਹਦੀ ਉਚਾਈ ਆ ਜਿਹੜੀ ਬਹੁਤ ਉਚਾਈ ਤੇ ਉੱਡਦਾ, ਇਹਦੀ ਉਡਾਰੀ ਬਹੁਤ ਉੱਚੇ ਥਾਂ ਤੇ ਹੁੰਦੀ ਆ। ਸਾਨੂੰ ਆਪਣੇ ਦਿਮਾਗ ਨੂੰ ਇੰਨੀ ਕੁ ਉਚਾਈ ਤੇ ਰੱਖਣਾ ਚਾਹੀਦਾ, ਐਡੀ ਕੁ ਮੱਤ ਆ ਜਿਹੜੀ ਸਾਡੀ ਉੱਚੀ ਹੋਣੀ ਚਾਹੀਦੀ ਆ ਕਿ ਅਸੀਂ ਸਾਰਿਆਂ ਨੂੰ ਇੱਕ ਨਜ਼ਰ ਨਾਲ ਦੇਖ ਸਕੀਏ, ਨਾ ਕਿ ਕਿਸੇ ਧਰਮ ਦੇ ਆਧਾਰ ਤੇ, ਜਾਤ ਦੇ ਆਧਾਰ ਤੇ, ਸਟੇਟ ਦੇ ਆਧਾਰ ਤੇ ਜਾਂ ਕਿਸੇ ਹੋਰ ਚੀਜ਼ ਦੇ ਆਧਾਰ ਤੇ। ਅਸੀਂ ਮਨੁੱਖਤਾ ਦੇ ਆਧਾਰ ਤੇ ਇਸ ਚੀਜ਼ ਨੂੰ ਦੇਖ ਸਕੀਏ ਤੇ ਸਾਨੂੰ ਆਪਣੀ ਦੂਰੋਂ ਨਜ਼ਰ ਦੇ ਵਿੱਚੋਂ ਗਲਤ ਸਹੀ ਪਛਾਣਨ ਦਾ ਸਾਡੇ ਕੋਲੇ ਇੱਕ ਨਜ਼ਰੀਆ ਹੋਣਾ ਚਾਹੀਦਾ। ਅਸੀਂ ਕਿਸੇ ਨੂੰ ਧਰਮ ਦੇ ਆਧਾਰ ਤੇ ਨਾ ਪਛਾਣੀਏ, ਗਲਤ ਦੇ ਸਹੀ ਦੇ ਹਿਸਾਬ ਨਾਲ ਪਛਾਣੀਏ। ਸਾਡਾ ਸ਼ਿਕਾਰ ਉਹ ਹੋਣਾ ਚਾਹੀਦਾ ਜਿਹੜਾ ਸਮਾਜ ਲਈ ਗਲਤ ਕੰਮ ਕਰ ਰਿਹਾ ਹੈਗਾ। ਇਸ ਲਈ ਅੱਜ ਅਸੀਂ ਇਹ ਵਿੱਚ ਤਾਈਓ ਬੈਠੇ ਹਾਂ ਕਿ ਇਸ ਜਗ੍ਹਾ ਦੇ ਵਿੱਚ ਕਿ ਜਿਵੇਂ ਗੌਰਮੈਂਟਾਂ ਨੇ ਧੱਕਾ ਕਰਿਆ ਕਿਸਾਨਾਂ ਨਾਲ, ਉਦੋਂ ਖਾਲਸਾ ਪੰਥ ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ ਮਨਾ ਰਿਹਾ ਸੀ, ਇਸ ਲਈ ਮਾਫੀ ਚਾਹੁੰਦੇ ਹਾਂ। ਪਰ ਜੋ ਕੁਝ ਹੋਇਆ ਹੁਣ ਇਹ ਨਹੀਂ ਹੋ ਸਕੂਗਾ। ਜੇ ਹੁਣ ਤੁਸੀਂ ਕਿਸਾਨਾਂ ਨਾਲ ਗੱਲਬਾਤ ਕਰਨੀ ਆ, ਜ਼ਰੂਰ ਕਰੋ, ਮੋਸਟ welcome, ਲੇਕਿਨ ਜੇ ਅਗਰ ਤੁਸੀਂ ਕੋਈ ਲਾਠੀ ਚਾਰਜ ਜਾਂ ਇਹਨਾਂ ਤੇ ਕੋਈ ਬਲ ਪ੍ਰਯੋਗ ਕਰਨ ਦਾ ਕੋਸ਼ਿਸ਼ ਕਰੋਗੇ ਤਾਂ ਖਾਲਸਾ ਪੰਥ ਵਿੱਚ ਬੈਠਾ ਸਾਡੀਆਂ ਲਾਸ਼ਾਂ ਉੱਤੋਂ ਦੀ ਹੋ ਕੇ ਇਹਨਾਂ ਤੇ ਜਾ ਕੇ ਤੁਸੀਂ ਅਟੈਕ ਕਰ ਸਕਦੇ ਹੋਗੇ। ਨਹੀਂ, ਇਦਾਂ ਨਹੀਂ ਹੋ ਸਕਦਾ ਕਿ ਤੁਸੀਂ ਇੱਥੇ ਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਬਲ ਪ੍ਰਯੋਗ ਕਰੋ ਤੇ ਅਸੀਂ ਖਾਲਸਾ ਇੱਥੇ ਬੈਠਾ ਦੇਖਦਾ ਰਹੇ।
ਸਟੇਜ ਤੋਂ ਅਨਾਉਂਸਮੈਂਟ ਕੀਤੀ ਗਈ ਹੈ ਹੁਣੇ ਕਿ ਜਿਹੜੇ ਨਿਹੰਗ ਸਿੰਘ ਜਥੇਬੰਦੀਆਂ ਨੇ, ਉਹਨਾਂ ਦੇ ਕੁਝ ਜਿਹੜੇ ਸਿੰਘ ਨੇ ਉਹ ਅੱਗੇ ਜਾ ਰਹੇ ਨੇ, ਇਸ ਤੇ ਤੁਹਾਡੀ ਨਜ਼ਰ ਹੈ?
ਬਿਲਕੁਲ ਜੀ, ਬਿਲਕੁਲ।
ਕਿ ਕੋਈ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਟਕਰਾਅ ਨਾ ਹੋਵੇ।
ਨਹੀਂ, ਮੈਂ ਹੀ ਉਹ ਪਰਚੀ ਹੁਣੇ ਦੇ ਕੇ ਆਇਆ ਸੀ ਵੀ ਇਸ ਚੀਜ਼ ਦੀ ਅਨਾਉਂਸਮੈਂਟ ਕਰ ਦਿਓ, ਕਿਉਂਕਿ ਕੁਝ ਖਾਲਸੇ ਜਿਹੜੇ ਸਿੱਖ ਨੇ ਜਾਂ ਨਿਹੰਗ ਸਿੰਘ ਫੌਜਾਂ ਨੇ, ਉਹ ਅੱਗੇ ਚਲੀਆਂ ਜਾ ਰਹੀਆਂ ਨੇ, ਉਹਨਾਂ ਤੋਂ ਸਾਨੂੰ ਖਤਰਾ ਨਹੀਂ। ਪਰ ਕਈ ਅੱਗੇ ਜਿਹੜੇ ਸਰਕਾਰ ਦੇ ਸਰਕਾਰੀ ਤੰਤਰ ਦੇ ਵਿੱਚ ਸ਼ਰਾਰਤੀ ਅਨਸਰ ਜਾਂ ਏਜੰਸੀਆਂ ਦੇ ਲੋਕ ਨੇ, ਉਹ ਕਈ ਵਾਰੀ ਕੋਈ ਸ਼ਰਾਰਤ ਕਰਾ ਦਿੰਦੇ ਹੈਗੇ। ਬਾਕੀ ਇਹ ਰਾਜੇ ਨੇ, ਇਹ ਖਾਨਦਾਨੀ ਲੋਕ ਨੇ, ਇਹ ਕਦੇ ਕੋਈ ਗਲਤ ਕੰਮ ਨਹੀਂ ਕਰਨਗੇ, ਕਿਉਂਕਿ ਪੰਜ ਹਜ਼ਾਰ ਸਾਲ ਦੇ ਜਾਂ ਹਜ਼ਾਰਾਂ ਸਾਲਾਂ ਦੇ ਇਤਿਹਾਸ ਦੇ ਵਿੱਚ ਸਾਡਾ ਹੀ ਇੱਕ ਸਿੱਖ ਰਾਜ ਰਿਹਾ ਜਿੱਥੇ ਨਾ ਕਿਸੇ ਨਾਲ ਬਲਾਤਕਾਰ ਹੋਇਆ, ਨਾ ਕਿਸੇ ਦਾ ਕਤਲ ਹੋਇਆ, ਨਾ ਡਾਕਾ ਵੱਜਿਆ, ਨਾ ਕੋਈ ਚੋਰੀ ਹੋਈ। ਤੇ ਹੁਣ ਵੀ ਜਿੱਦਣ ਦੇ ਇੱਥੇ ਖਾਲਸਾ ਪੰਥ ਬੈਠਾ ਆ ਕੇ ਪੰਜਾਬੀ ਬੈਠੇ ਨੇ, ਖਾਨਦਾਨੀ ਲੋਕ ਬੈਠੇ ਨੇ, ਇਸ ਏਰੀਏ ਦੇ ਵਿੱਚ ਤੁਹਾਨੂੰ ਕੋਈ ਇਸ ਤਰ੍ਹਾਂ ਦੀ ਅਣਸੁਖਾਵੀ ਘਟਨਾ ਨਹੀਂ ਮਿਲੀ ਹੋਣੀਗੀ। ਇਹ ਬਹੁਤ ਜ਼ਿੰਮੇਦਾਰ ਲੋਕ ਨੇ, ਪਰ ਅਸੀਂ ਇਹ ਚਾਹੁੰਦੇ ਹਾਂ ਕਿ ਸਾਡੇ ਲੋਕ ਗਾਂਹ ਨਾ ਜਾਣ, ਤਾਂ ਕਰਕੇ ਕਿ ਇਹਨਾਂ ਏਜੰਸੀਆਂ ਨੂੰ ਕੋਈ ਗਲਤ ਪੁਆਇੰਟ ਜਾਂ ਗਲਤ ਚੀਜ਼ ਕਰਨ ਦਾ ਕੋਈ ਮੌਕਾ ਨਾ ਮਿਲੇ।
ਤੁਹਾਡਾ ਵੀ ਤੁਹਾਡੇ ਵੱਲੋਂ ਵੀ ਬੜਾ ਤਹੱਲਮ ਦਿਖਾਇਆ ਜਾ ਰਿਹਾ, ਬੜੀ ਸ਼ਾਂਤੀ ਦਿਖਾਈ ਜਾ ਰਹੀ ਆ। ਅਮੂਮਨ ਕਿਹਾ ਜਾਂਦਾ ਕਿ ਜਿਹੜੇ ਨਿਹੰਗ ਸਿੰਘ ਜਥੇਬੰਦੀਆਂ ਉਹ ਗਰਮ ਦਲੀ ਬੰਦੇ ਹੁੰਦੇ ਆ, ਜ਼ਿਆਦਾ ਗੱਲਬਾਤ, ਪਰ ਤੁਹਾਡੇ ਵੱਲੋਂ ਵੀ ਇਸ ਵੇਲੇ ਸਥਿਤੀ ਨੂੰ ਦੇਖਦੇ ਹੋਏ ਕਿਸਾਨਾਂ ਨਾਲ ਜਿਹੜਾ ਮੋਢੇ ਨਾਲ ਮੋਢਾ ਲਾ ਕੇ ਚੱਲਿਆ, ਕਿ ਤੁਸੀਂ ਵੀ ਬੜੇ ਸ਼ਾਂਤਮਈ ਢੰਗ ਨਾਲ ਬੈਠੇ ਹੋ, ਜਿਹੜਾ ਯੋਗ ਹੈ ਕਿਸਾਨ ਜਥੇਬੰਦੀਆਂ ਫਰੰਟ ਤੇ ਗੱਲਬਾਤ ਕਰ ਰਹੀਆਂ ਨੇ।
ਨਹੀਂ, ਇਹ ਸਾਡੇ ਵਿੱਚ ਇਹ ਐਵੇਂ ਭਰਮ ਨੇ ਕਿ ਗਰਮ ਦਲੀਏ ਹੁੰਦੇ ਆ। ਸਾਡਾ ਇਹ ਸਿਸਟਮ ਆ ਕਿ ਅਸੀਂ ਤੱਤੀ ਤਵੀ ਤੇ ਵੀ ਬੈਠ ਸਕਦੇ ਹਾਂ ਜੇ ਲੋੜ ਪਵੇ ਤਾਂ, ਤੇ ਜੇ ਲੋੜ ਪਵੇ ਤਾਂ ਬੰਦੇ ਦੇ ਨਾਲ ਨਾਲ ਉਹਦੇ ਘੋੜੇ ਤੱਕ ਨੂੰ ਵੀ ਚੀਰ ਸਕਦੇ ਹਾਂ। ਇੰਨੀ ਕੁ ਸਾਡੇ 'ਚ ਸਹਿਣਸ਼ੀਲਤਾ ਵੀ ਆ ਤੇ ਇਕਰਾਮਤਾ ਵੀ ਆ। ਪਰ ਪਹਿਲਾਂ ਸਾਡੀ ਸਹਿਣਸ਼ੀਲਤਾ ਹੀ ਆ, ਅਸੀਂ ਹੱਥ ਜੋੜ ਕੇ ਭਾਵਨਾ ਨਾਲ, ਸੇਵਾ ਭਾਵਨਾ ਨਾਲ ਅਸੀਂ ਗੱਲ ਕਰਦੇ ਹਾਂ। ਅਸੀਂ ਇਸੇ ਲਈ ਇਹਨਾਂ ਦੀ ਕਿਸੇ ਪਾਰਟੀ ਨਾਲ ਜਾ ਕੇ ਉੱਥੇ ਗੱਲ ਵੀ ਨਹੀਂ ਕਰਨਗੇ। ਆ ਸਾਡਾ ਜਿਹੜਾ ਕੰਮ ਆ, ਸਾਡਾ ਹੈਗਾ ਪ੍ਰੋਟੈਕਸ਼ਨ ਦਾ, ਉਹ ਅਸੀਂ ਬੈਠੇ ਆ ਇੱਥੇ। ਸਾਡੇ ਨਜ਼ਰ ਦੇ ਵਿੱਚ ਖਾਲਸੇ ਦਾ ਰਾਜ ਆ, ਖਾਲਸਾ ਜਿਹੜਾ ਕਿਸੇ ਨਾਲ ਧੱਕਾ ਨਹੀਂ ਹੋਣ ਦਿੰਦਾ। ਅਸੀਂ ਸਰਕਾਰਾਂ ਨੂੰ ਵੀ ਇਹੀ ਕਹਿੰਦੇ ਆ ਕਿ ਜੋ ਇਹ ਇਹਨਾਂ ਦੇ ਬਣਦੇ ਹੱਕ ਆ ਉਹ ਨਾ ਖੋਹ, ਕਿਉਂਕਿ ਤੁਸੀਂ ਇਹ ਯਾਦ ਕਰੋ ਕਿ ਕਿਸੇ ਟਾਈਮ ਇਸੇ ਦੇਸ਼ ਦਾ ਜਿਹੜਾ ਮੰਤਰੀ ਨੇ ਇਹ ਅਮਰੀਕਾ 'ਚ ਜਾ ਕੇ ਬਾਈ ਜੀ ਭੀਖ ਮੰਗਦੇ ਹੁੰਦੇ ਸੀਗੇ। ਉੱਥੇ ਕਹਿੰਦੇ ਹੁੰਦੇ ਸੀ ਤੁਹਾਡੇ ਆ ਦਿੱਤੇ ਹੋਏ ਪੰਜ ਡਾਲਰ ਇੰਨੇ ਪਰਿਵਾਰਾਂ ਨੂੰ ਇੰਨੇ ਦਿਨਾਂ ਲਈ ਰੋਟੀ ਦੇ ਸਕਦੇ ਆਗੇ। ਇਹਨਾਂ ਨੂੰ ਜੇ ਮਿਲਦਾ ਵੀ ਸੀ ਕੀ, ਇੱਕ ਰੈੱਡ ਕਲਰ ਦੀ, ਲਾਲ ਰੰਗ ਦੀ ਕਣਕ ਮਿਲਦੀ ਸੀ ਜਿਹੜੀ ਕਦੇ ਵੀ ਖਾਣ ਲਾਇਕ ਨਹੀਂ ਮੰਨੀ ਜਾਂਦੀ ਸੀ। ਇਹ ਸਾਰੇ ਦੇਸ਼ ਨੂੰ ਉਹ ਖਵਾਉਂਦੇ ਸੀ। ਤੇ ਇਹਨਾਂ ਨੇ, ਇਹਨਾਂ ਜ਼ਿਮੀਂਦਾਰਾਂ ਨੇ ਜਿਹੜੇ ਅੱਜ ਇੱਥੇ ਬੈਠੇ ਨੇ, ਇਹਨਾਂ ਭਰਾਵਾਂ ਨੇ ਹਰੀ ਕ੍ਰਾਂਤੀ ਦੇ ਨਾਂ ਤੇ ਸੱਪਾਂ ਦੀਆਂ ਸਿਰੀਆਂ ਮਿੱਧ ਕੇ ਠੰਡੀਆਂ ਰਾਤਾਂ ਤੇ ਗਰਮ ਦੁਪਹਿਰਾਂ ਦੇ ਵਿੱਚ ਮਿਹਨਤ ਕਰਕੇ ਤੁਹਾਨੂੰ ਅੱਜ ਅੱਠ ਅੱਠ ਦਸ ਦਸ ਹਜ਼ਾਰ ਕਰੋੜ ਦੇ ਏਅਰ ਫੋਰਸ ਵਨ ਜਿਹੇ ਜਹਾਜ਼ਾਂ ਤੇ ਚੜ੍ਹਨ ਲਾਇਆ।
ਹਰੀ ਕ੍ਰਾਂਤੀ ਲਈ
ਤੁਸੀਂ ਇਹਨਾਂ ਦੇ ਜੇ ਰੋਜ਼ ਸੌ ਵਾਰੀ ਚਰਨ ਧੋ ਕੇ ਪੀਓ ਨਾ ਸਾਰੇ ਮੰਤਰੀ, ਤਾਂ ਵੀ ਤੁਸੀਂ ਇਹਨਾਂ ਦਾ ਦੇਣਾ ਨਹੀਂ ਦੇ ਸਕਦੇ, ਤੇ ਤੁਸੀਂ ਇਹਨਾਂ ਦੇ ਘਰੇ ਵੜ ਕੇ ਇਹਨਾਂ ਦੀ ਜ਼ਮੀਨ ਖੋਹਣ ਦੀਆਂ ਗੱਲਾਂ ਕਰਦੇ ਹੋ।
ਜੀ।
ਇਹ ਕਦੇ ਨਾ ਹੋ ਸਕਦਾ, ਨਾ ਕਦੇ ਅਸੀਂ ਹੋਣ ਦੇਗੇ, ਕਿਉਂਕਿ ਇਹ ਉਹ ਲੋਕ ਨੇ ਜਿਹੜੇ ਕੁਰਬਾਨੀਆਂ ਦੇ ਸਕਦੇ ਨੇ ਇਸ ਦੇਸ਼ ਲਈ, ਇਹਨੂੰ ਆਤਮ ਨਿਰਭਰ ਬਣਾ ਸਕਦੇ ਨੇ, ਫਾਂਸੀਆਂ ਦੇ ਰੱਸਿਆਂ ਤੇ ਚੜ੍ਹ ਸਕਦੇ ਨੇਗੇ। ਪਰ ਜੇ ਇਹਨਾਂ ਦੇ ਘਰ ਵੜ ਕੇ ਇਹਨਾਂ ਦੇ ਹੱਕ ਖੋਹਣ ਦੀ ਗੱਲ ਕਰੋਗੇ, ਇਹਨਾਂ ਦੀ ਰੋਟੀ ਤੇ ਅੱਖ ਰੱਖੋਗੇ, ਫਿਰ ਇਹ ਅੱਖਾਂ ਕੱਢਣ ਵੀ ਜਾਣਦੇ ਨੇ। ਤੇ ਇੱਕ ਬੇਨਤੀ ਮੈਂ ਉਹਨਾਂ ਲੋਕਾਂ ਨੂੰ ਕਰਨਾ ਚਾਹਣਾ ਜਿਹੜੇ ਕਹਿੰਦੇ ਨੇ ਕਿ ਇਹ ਸੰਘਰਸ਼ ਆ ਕਿਸਾਨਾਂ ਦਾ, ਨਹੀਂ ਵੀਰ ਮੇਰੇ, ਉਹ ਕਿਸਾਨਾਂ ਦਾ ਸੰਘਰਸ਼ ਨਹੀਂ।
ਜੀ
ਇਹ ਤਾਂ ਬਾਈ ਘਰੇ ਸਬਜ਼ੀ ਵੀ ਬਣਾ ਲੈਣਗੇ, ਉਗਾ ਲੈਣਗੇ, ਕਣਕ ਵੀ ਉਗਾ ਲੈਣਗੇ, ਚਾਵਲ ਵੀ, ਯਾਨੀ ਕਿ ਨਹੀਂ ਭੁੱਖੇ ਕਿਉਂ ਆ?
ਬਿਲਕੁਲ, ਅਸੀਂ ਤਾਂ ਭੁੱਖੇ ਰਹਿ ਸਕਦੇ ਹਾਂ,
ਸਾਡੇ ਕੋਲ ਸਭ ਕੁਝ ਆ।
ਸੋ ਸੋਰਸਸ ਆ ਸਾਡੇ,
ਅਸੀਂ ਸਿਰਫ ਸਾਡੇ ਇਸ ਕੋਲੇ ਸਿਰਫ ਇੱਕ ਨੂਣ ਤੋਂ ਬਿਨਾਂ ਅਸੀਂ ਸਾਰਾ ਕੁਝ ਪ੍ਰਗਟ ਕਰ ਸਕਦੇ ਹਾਂ।
ਬਿਲਕੁਲ ਘਰ ਹੋ ਸਕਦਾ,
ਪਰ ਜਿਹੜੇ ਲੋਕ ਖਰੀਦਦੇ ਆ ਨਾ, ਉਹ ਜਾ ਕੇ ਜੇ ਹਜੇ ਨਹੀਂ ਯਕੀਨ ਨਾ ਮਾਲ 'ਚ ਜਾਣ, ਜਿਹੜੀ ਛੱਲੀ ਅਸੀਂ ਉਹੀ ਭਰ ਕੇ ਦੇ ਦਿੰਨੇ ਆ ਨਾ ਝੋਲਾ, ਉਹ ਅੱਜ ਵੀ ਸੱਠ ਰੁਪਏ ਦੀ ਮਿਲਦੀ ਆ।
ਬਿਲਕੁਲ ਬਿਲਕੁਲ
ਤੇ ਜੇ ਇੱਥੇ ਇਹਨਾਂ ਦਾ ਹੋ ਗਿਆ ਨਾ ਰਾਜ ਜਾਂ ਇਹਨਾਂ ਕੋਲੇ ਚਲੀਆਂ ਗਈਆਂ, ਉਹ ਸੱਠ ਰੁਪਏ ਵਾਲੀ ਛੇ ਸੌ ਰੁਪਏ ਦੀ ਮਿਲਿਆ ਕਰੂਗੀ। ਇਹ ਸੋਚ ਲਓ ਕਿ ਇਹ ਸਭ ਤੋਂ ਵੱਧ ਤੁਹਾਡੇ ਤੇ ਭਾਰ ਆ। ਇਹ ਕਿਸਾਨਾਂ ਦਾ ਕੋਈ ਨਹੀਂ ਵਿਗੜਨਾ।
ਬਿਲਕੁਲ ਬਿਲਕੁਲ
ਕਿਸਾਨ ਨੇ ਜਿਹੜੇ ਕਰਕੇ ਖਾਣ ਜਾਣਦੇ ਨੇ, ਇਹਨਾਂ ਨੇ ਰਾਜ ਵੀ ਕੀਤਾ, ਇਹਨਾਂ ਨੇ ਰਾਜ ਖੋਏ ਵੀ ਆ, ਸਾਰਾ ਇਹਨਾਂ ਨੇ ਆਜ਼ਾਦੀਆਂ ਵੀ ਲਈਆਂ, ਇਹ ਸਾਰਾ ਕੁਝ ਕਰਨ ਜਾਣਦੇ ਨੇ।
ਜੀ,
ਪਰ ਜਿਹੜਾ ਮੱਧ ਵਰਗ ਆ ਨਾ, ਉਹਨੂੰ ਇਹ ਸੋਚਣਾ ਚਾਹੀਦਾ ਕਿ ਇਹ ਲੜਾਈ ਕਿਸਾਨ ਦੀ ਨਹੀਂ, ਇਹ ਰੋਟੀ ਦੀ ਆ। ਰੋਟੀ ਦਾ ਕੋਈ ਧਰਮ ਨਹੀਂ ਹੁੰਦਾ, ਕੋਈ ਜਾਤ ਨਹੀਂ ਹੁੰਦੀ, ਕੋਈ ਖਿੱਤਾ ਨਹੀਂ ਹੁੰਦਾ, ਕੋਈ ਉਹਦਾ ਸ਼ਹਿਰੀਕਰਨ ਜਾਂ ਵਪਾਰੀਕਰਨ ਨਹੀਂ ਹੁੰਦਾ। ਰੋਟੀ ਹਰ ਇੱਕ ਨੂੰ ਚਾਹੀਦੀ ਆ, ਅਨਾਜ ਹਰੇਕ ਨੂੰ ਚਾਹੀਦਾ। ਇਸ ਕਰਕੇ ਸਾਰਿਆਂ ਨੂੰ ਇਸ ਸੰਘਰਸ਼ ਦੇ ਵਿੱਚ ਆਉਣਾ ਚਾਹੀਦਾ।
ਠੀਕ ਹੈ, ਬਹੁਤ ਮਿਹਰਬਾਨੀ। ਕੈਮਰਾਮੈਨ ਨੂੰ ਕਹੂੰਗਾ ਜਿਹੜੀਆਂ ਤਸਵੀਰਾਂ ਨੇ ਥੋੜੀਆਂ ਵਿਖਾਈਆਂ ਜਾਣ, ਕਿਸ ਤਰ੍ਹਾਂ ਜਿਹੜਾ ਬਾਜ਼ ਆ ਉਹ ਇਸ ਵੇਲੇ ਨਿਗਹਿਬਾਨ ਨਿਗਹਿਬਾਨ ਹੈ ਕੁੰਡਲੀ ਬਾਰਡਰ ਤੇ। ਸੋ ਇਸ ਖਾਲਸੇ ਦੀਆਂ ਗੱਲਾਂ ਬਿਲਕੁਲ ਜੇ ਗੱਲ ਕੀਤੀ ਜਾਵੇ ਤਰਕ ਦੇ ਆਧਾਰ ਤੇ ਗੱਲਾਂ ਜਿਹੜੀਆਂ ਨੇ ਉਹ ਕੀਤੀਆਂ ਗਈਆਂ ਨੇ। ਹਾਲਾਂਕਿ ਜੇ ਗੱਲ ਕੀਤੀ ਜਾਵੇ ਤਾਂ ਦੁਬਾਰਾ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ। ਅੱਜ ਸਰਦਾਰ ਸਾਹਿਬ ਕੀ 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 ਕਹਿਣਾ ਚਾਹੁੰਦੇ ਹੋ?
ਮੈਂ ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਬਾਰੇ ਦੱਸਣਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਿਹੜੀ ਤੁਹਾਡੇ ਨਾਲ ਜਾਣੀ ਤੁਹਾਨੂੰ ਦੱਸ ਰਿਹਾ ਹਾਂ, ਜਿਹੜੀ ਅੱਜ ਅੱਜ ਦਾ ਜਿਹੜਾ ਹਾਲਾਤ ਹੈ, ਇਹ ਜਿਹੜਾ ਹਿੰਦੁਸਤਾਨ ਦੇ ਉੱਤੇ ਸਿੱਖਾਂ ਨੇ ਹਮੇਸ਼ਾ ਪਹਿਲ ਕੀਤੀ, ਪੰਜਾਬ ਦੇ ਕਿਸਾਨਾਂ ਨੇ ਹੁਣ ਵੀ ਜਿਹੜਾ ਕਿਸਾਨ ਦਾ ਅੰਦੋਲਨ ਹੈ ਇਹਦੇ ਵਿੱਚ ਪੰਜਾਬੀ ਕਿਸਾਨਾਂ ਨੇ ਪਹਿਲ ਕੀਤੀ ਤੇ ਉਹਦੇ ਮਗਰ ਪੂਰੀ ਇੰਡੀਆ ਦੇ ਲੋਕ ਜਿਹੜੇ ਕਿਸਾਨ ਹੈ, ਭਾਵੇਂ ਹਰਿਆਣੇ ਦੇ ਹੈ, ਯੂਪੀ ਦੇ ਹੈ, ਮਹਾਰਾਸ਼ਟਰ ਦੇ ਹੈ, ਮੱਧ ਪ੍ਰਦੇਸ਼ ਦੇ ਹੈ, ਜਿੱਥੋਂ ਦੇ ਵੀ ਸੀਗੇ ਸਾਰੇ ਪਾਸੇ ਤੋਂ ਆ ਗਏ। ਇਦਾਂ ਹੀ ਜਿਹੜਾ ਸਿੱਖਾਂ ਨੇ ਹਮੇਸ਼ਾ ਹਿੰਦੁਸਤਾਨ ਦੇ ਉੱਤੇ ਇੱਕ ਹਜ਼ਾਰ ਸਾਲ ਮੁਗਲਾਂ ਦਾ ਜਿਹੜੀ ਗੁਲਾਮੀ ਰਹੀ ਹੈ, ਉਹਨੂੰ ਤੋੜਨ ਵਾਸਤੇ ਸਿਰਫ ਪੱਚੀ ਬੰਦੇ ਬਾਬਾ ਬੰਦਾ ਸਿੰਘ ਬਹਾਦਰ ਗੁਰੂ ਸਾਹਿਬ ਕੋਲ ਤੋਂ ਲੈ ਕੇ ਆਏ ਸੀ, ਛੱਬੀ ਜਣੇ ਹੋਏ ਸੀ। ਔਰ ਆਹ ਹਰਿਆਣੇ ਦਾ ਇਲਾਕਾ ਜਿਹੜਾ ਜਿੱਥੇ ਅਸੀਂ ਖੜੇ ਹਾਂ, ਇਹ ਹਰਿਆਣਾ ਦਿੱਲੀ ਦੇ ਨਾਲ ਉਦੋਂ ਉਦੋਂ ਇਹ ਸ਼ਾਇਦ ਜਿੱਦਾਂ ਜਾਣੀ ਪੰਜਾਬ ਹੀ ਸੀਗਾ, ਇਹ ਇਹ ਇਹਦੇ ਵਿੱਚ ਇੱਕ ਖਰਖੋਦਾ ਪਿੰਡ ਹੈ। ਖਰਖੋਦਾ ਤੋਂ ਸ਼ੁਰੂ ਕਰਕੇ ਬਾਬਾ ਬੰਦਾ ਸਿੰਘ ਬਹਾਦਰ ਨੇ ਅੱਧਾ ਹਿੰਦੁਸਤਾਨ ਮੁਗਲਾਂ ਤੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਖੋਹ ਲਿਆ ਸੀ। ਇਹ ਜਿਹੜੇ ਹਿੰਦੁਸਤਾਨ ਦੇ ਗੁਲਾਮ ਲੋਕ ਸੀਗੇ ਜਿਨ੍ਹਾਂ ਨੇ ਇੱਕ ਹਜ਼ਾਰ ਸਾਲ ਮੁਗਲਾਂ ਦੀ ਗੁਲਾਮੀ ਕੀਤੀ ਸੀ, ਉਹਨਾਂ ਨੂੰ ਇੱਕ ਸੁਪਨਾ ਦਿਖਾਇਆ ਸੀਗਾ ਵੀ ਇਹ ਪੋਸੀਬਲ ਹੈ, ਆਪਾਂ ਇਦਾਂ ਰਾਜ ਕਰ ਸਕਦੇ ਹਾਂ। ਭਾਵੇਂ ਬਾਬਾ ਬੰਦਾ ਸਿੰਘ ਬਹਾਦਰ ਉਨੀ ਸਾਢੇ ਸੱਤ ਸਾਲ ਅੱਠ ਸਾਲ ਰਹੇ, ਉਹਨਾਂ ਦਾ ਜਿਹੜਾ ਐਕਟਿਵ ਜੀਵਨ ਹੈ ਇੰਨੇ ਕੁ ਸਾਲ ਦਾ, ਪਰ ਇਹਨਾਂ ਨੂੰ ਦੱਸ ਗਏ, ਜਿਹੜੇ ਲੋਕਾਂ ਨੂੰ ਦੱਸ ਗਏ ਵੀ ਇਹ ਪੋਸੀਬਲ ਹੈ, ਆਪਾਂ ਇਹਨਾਂ ਨੂੰ ਖੋ ਇਹਨਾਂ ਤੋਂ ਰਾਜ ਖੋਹ ਸਕਦੇ ਹਾਂ। ਇੱਕ ਗੱਲ ਸਿੱਖਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਵਾਲਾ ਜਿਹੜਾ ਰਾਜ ਸੀਗਾ, ਉਸ ਤੋਂ ਬਾਅਦ ਜਿਹੜਾ ਮਹਾਰਾਜਾ ਰਣਜੀਤ ਸਿੰਘ ਨੇ, ਤੁਸੀਂ ਸਾਰੇ ਜਾਣਦੇ ਹੋ ਕਿੱਡਾ ਵੱਡਾ ਰਾਜ, ਸਭ ਤੋਂ ਬੜਾ ਜਿਹੜਾ ਹਿੰਦੁਸਤਾਨ ਦੀ ਸਲਤਨਤ ਸਭ ਤੋਂ ਬੜੀ ਸੀ ਕਿ ਜਿਹੜੀ ਅੰਗਰੇਜ਼ਾਂ ਨੇ ਕੈਪਚਰ ਕੀਤੇ। ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਰਾਜ ਸੀਗਾ ਸਿਰਫ ਪਚਾਨਵੇਂ ਸਾਲ ਗੁਲਾਮ ਰਹੇ, ਪੂਰਾ ਹਿੰਦੁਸਤਾਨ ਦੋ ਸੌ ਸਾਲ ਤੋਂ ਬਾਅਦ ਅੰਗਰੇਜ਼ਾਂ ਦਾ ਗੁਲਾਮ ਰਿਹਾ। ਤੇ ਅੰਗਰੇਜ਼ਾਂ ਤੋਂ ਆਜ਼ਾਦੀ ਵਾਸਤੇ ਜੇ ਅੰਗਰੇਜ਼ਾਂ ਤੋਂ ਆਜ਼ਾਦੀ ਦੀ ਗੱਲ ਕੀਤੀ ਤਾਂ ਵੀ ਸਿੱਖਾਂ ਨੇ ਕੀਤੀ। ਸਰਦਾਰ ਭਗਤ ਸਿੰਘ, ਕਰਤਾਰ ਸਿੰਘ ਸਰਾਭਾ, ਊਧਮ ਸਿੰਘ ਨੇ ਜਾ ਕੇ ਇੰਗਲੈਂਡ ਦੇ ਵਿੱਚ ਜਨਰਲ ਡਾਇਰ ਨੂੰ ਮਾਰਿਆ ਸੀ। ਗਦਰੀ ਬਾਬੇ ਦੇਖੋ ਤੁਸੀਂ, ਦੁਆਬੇ ਦੇ, ਮਾਝੇ ਦੇ, ਮਾਲਵੇ ਦੇ ਜਿਹੜੇ ਸਿੰਘ ਸੀਗੇ, ਇਹਨਾਂ ਨੇ ਕਿੱਡੀਆਂ ਕਿੱਡੀਆਂ ਕੁਰਬਾਨੀਆਂ ਕਰਕੇ ਅੰਗਰੇਜ਼ਾਂ ਦਾ ਰਾਜ ਜਿਹੜਾ ਉਹ ਖਤਮ ਕੀਤਾ।
ਮੁੱਖ ਦੀ ਗੱਲ ਮੁੱਖ ਦੀ ਗੱਲ ਇਹ ਹੈ ਕਿ ਪੰਜਾਬ ਦੇ ਲੋਕ ਨੇ ਉਹ ਜਿਹੜੇ ਫਰੰਟ ਤੇ ਰਹਿੰਦੇ ਨੇ।
ਉਸੇ ਤਰ੍ਹਾਂ ਬਿਲਕੁਲ ਉਸੇ ਤਰ੍ਹਾਂ ਅੱਜ ਜਿਹੜੇ ਅੱਜ ਅੱਜ ਇੱਕ ਆਹ ਬਹੁਤ ਵੱਡਾ ਆਰਡੀਨੈਂਸ ਜਿਹੜਾ ਆਇਆ ਹੈ, ਇਹ ਇਹ ਸਿਰ ਪੂਰੇ ਦਾ ਪੂਰਾ ਜਿਹੜਾ ਕਿਸਾਨ, ਭਾਵੇਂ ਉਹ ਸਿੱਖ ਹੈ, ਭਾਵੇਂ ਉਹ ਹਿੰਦੂ ਹੈ, ਭਾਵੇਂ ਉਹ ਮੁਸਲਮਾਨ ਹੈ, ਭਾਵੇਂ ਕਿਸੇ ਵੀ ਧਰਮ ਦਾ ਹੈ, ਉਹਨਾਂ ਨੂੰ ਖਤਮ ਕਰਨ ਵਾਸਤੇ ਸਰਕਾਰ ਨੇ ਜਿਹੜੀ ਇਹ ਆਰਡੀਨੈਂਸ ਜਿਹੜੇ ਜਾਰੀ ਕੀਤੇ ਸੀ, ਤਿੰਨ ਜਿਹੜੇ ਤਿੰਨ ਕਾਨੂੰਨ ਹੈ ਇਹ ਇਹ ਜਾਰੀ ਕੀਤੇ ਸੀ, ਇਹਦੇ 'ਚ ਵੀ ਸਿੱਖਾਂ ਨੇ, ਪੰਜਾਬ ਦੇ ਕਿਸਾਨਾਂ ਨੇ ਪਹਿਲ ਕੀਤੀ। ਔਰ ਤੁਸੀਂ ਅੱਜ ਦੇਖ ਸਕਦੇ ਹੋ ਪੂਰੇ ਹਿੰਦੁਸਤਾਨ 'ਚ ਇੱਕ ਬਹੁਤ ਵੱਡਾ ਜਿਹੜਾ ਇਸ ਵੇਲੇ ਵੇਵ ਹੈ, ਜਿਹੜੀ ਬਹੁਤ ਵੱਡੀ ਇਸ ਵੇਲੇ ਜਿਹੜੀ ਪੂਰੇ ਹਿੰਦੁਸਤਾਨ ਦੀ ਵੇਵ ਖੜੀ ਹੋ ਗਈ ਔਰ ਇਦਾਂ ਦੀ ਸਿਚੁਏਸ਼ਨ ਬਣ ਗਈ। ਤੇ ਅੱਜ ਦੇ ਜਿਹੜੇ ਦਿਨ ਹੈ, ਜਿਨ੍ਹਾਂ ਦਿਨਾਂ ਤੇ ਅੱਜ ਆਪਾਂ ਆ ਆ ਜਿਹੜੇ ਹੈਗੇ ਨੇ ਦਿਨ, ਇਹ ਉਹ ਦਿਨ ਹੈ ਜਦੋਂ ਅਨੰਦਪੁਰ ਸਾਹਿਬ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਅਨੰਦਪੁਰ ਸਾਹਿਬ ਸੀਗੇ ਤੇ ਦਸ ਲੱਖ ਫੌਜ ਨੇ ਤੇ ਬਾਈ ਧਾਰ ਦੇ ਪਹਾੜੀ ਰਾਜਾ ਨੇ ਘੇਰਾ ਪਾਇਆ ਹੋਇਆ ਸੀ, ਛੇ ਮਹੀਨੇ ਘੇਰਾ ਰਿਹਾ। ਤੇ ਉਸ ਤੋਂ ਬਾਅਦ ਤੁਹਾਨੂੰ ਪਤਾ ਹੈ ਚਮਕੌਰ ਦੀ ਜੰਗ ਹੋਈ,
ਚਮਕੌਰ ਦੀ ਜੰਗ ਹੋ ਗਈ, ਫਤਿਹਗੜ੍ਹ ਸਾਹਿਬ।
ਨਹੀਂ, ਇੱਕ ਮੈਂ ਤੁਹਾਨੂੰ ਇੱਥੇ ਹੋਰ ਗੱਲ ਦੱਸਣਾ ਚਾਹੂੰਗਾ ਕਿ ਵੀਰ ਜੀ, ਜਿਹੜਾ ਧਰਮ ਦੇ ਨਾਂ ਤੇ ਹੁਣ ਥੋੜਾ ਜਿਹਾ ਲੋਕਾਂ ਨੂੰ ਡਰਾਇਆ ਜਾ ਰਿਹਾ ਨਾ, ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਇੱਥੇ ਵੀ ਤੁਸੀਂ ਆ ਕੇ ਦੇਖ ਸਕਦੇ ਹੋ ਕਿ ਇੱਥੇ ਹਰ ਇੱਕ ਧਰਮ ਦਾ ਇਨਸਾਨ ਖੜਾ। ਤੇ ਦੂਸਰੀ ਗੱਲ, ਸਿੱਖ ਰਾਜ ਦੇ ਵਿੱਚ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਇਹਨਾਂ ਨੂੰ ਮਾਲਕ ਬਣਾਇਆ ਸੀ ਨਾ ਇਹ ਜ਼ਮੀਨ ਦੇ, ਕਿਸਾਨਾਂ ਨੂੰ, ਕਿਸੇ ਇੱਕ ਧਰਮ ਦੇ ਨੂੰ ਨਹੀਂ ਬਣਾਇਆ ਸੀ। ਜਿਹਦੇ ਹੱਥ ਦੇ ਵਿੱਚ ਹਲ ਸੀ, ਚਾਹੇ ਉਹ ਸ਼ੂਦਰ ਸੀ, ਚਾਹੇ ਉੱਚੀ ਜਾਤੀ ਦਾ ਸੀ, ਚਾਹੇ ਉਹ ਸਿੱਖ ਸੀ, ਚਾਹੇ ਹਿੰਦੂ ਸੀ, ਚਾਹੇ ਮੁਸਲਮਾਨ ਸੀ, ਸਭ ਨੂੰ ਉਹਦਾ ਹੱਕ ਦਿੱਤਾ ਗਿਆ ਸੀ। ਕਿਸੇ ਇੱਕ ਧਰਮ ਦੇ ਆਧਾਰ ਤੇ ਨਹੀਂ ਸੀ ਤੇ ਨਾ ਹੀ ਅੱਜ ਜਿਹੜੀ ਲੜਾਈ ਹੈ ਧਰਮ ਦੇ ਆਧਾਰ ਤੇ ਆ। ਇਹ ਚੀਜ਼ਾਂ ਦੇ ਵਿੱਚ ਉਹ ਵੰਡੀਆਂ ਪਾਉਣਾ ਚਾਹੁੰਦੇ ਨੇ, ਉਹਨਾਂ ਨੂੰ ਥੋੜਾ ਜਿਹਾ ਸੁਚੇਤ ਰਹਿਣਾ ਚਾਹੀਦਾ ਤੇ ਇਸ ਜਿਹੜੇ ਇਹਨਾਂ ਦੇ ਪ੍ਰੋਪੋਗੰਡੇ 'ਚ ਲੋਕਾਂ ਨੂੰ ਨਹੀਂ ਆਉਣਾ ਚਾਹੀਦਾ।
ਪੂਰੇ ਪੂਰੇ ਇਹ ਮੇਰੀ ਗੱਲ ਪੂਰੀ ਪੂਰੀ ਕਰ ਲੈਣ ਦਿਓ, ਥੋੜੀ ਜਿਹੀ ਰਹਿ ਗਈ।
ਬਹੁਤ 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 ਮਿਹਰਬਾਨੀ ਸਰ। ਜੇ ਦੇਖਿਆ ਜਾਵੇ ਤਾਂ ਇਸ ਵੇਲੇ ਜਿਹੜਾ ਕਿਸਾਨਾਂ ਔਰ ਫੋਰਸ ਦੇ ਵਿੱਚ ਖਾਲਸਾ ਖੜਾ ਹੈ ਤੇ ਇਸ ਵੇਲੇ ਕੁੰਡਲੀ ਬਾਰਡਰ ਤੇ ਜਿਹੜਾ ਇਹ ਬਾਜ ਹੈ ਚਰਚਾ ਦਾ ਵਿਸ਼ਾ ਬਣਿਆ ਹੋਇਆ। ਅਮੂਮਨ ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਹੈ ਨੌਜਵਾਨ, ਜਿਹੜਾ ਉਹ ਨੌਜਵਾਨਾਂ ਦੀ ਖਿੱਚ ਦਾ ਜਿਹੜਾ ਕੇਂਦਰ ਵੀ ਬਣਿਆ ਹੋਇਆ। ਸੋ ਇਸ ਵੇਲੇ ਜੇ ਗੱਲ ਕੀਤੀ ਜਾਵੇ ਤਾਂ ਇਹਨਾਂ ਨਿਹੰਗ ਸਿੰਘ ਜਥੇਬੰਦੀਆਂ ਬਿਲਕੁਲ ਸ਼ਾਂਤੀਪੂਰਵਕ ਬੈਠੀਆਂ ਤੇ ਇਹਨਾਂ ਦਾ ਕਹਿਣਾ ਹੈ ਕਿ ਜਿਹੜਾ ਇਹ ਅੰਦੋਲਨ ਹੈ ਇਹ ਕਿਸੇ ਖਾਸ ਧਰਮ ਜਾਂ ਕਿਸੇ ਖਾਸ ਸਟੇਟ ਦਾ ਨਹੀਂ, ਇਹ ਜਨ ਅੰਦੋਲਨ ਹੈ, ਪੂਰੇ ਦੇਸ਼ ਦਾ ਅੰਦੋਲਨ ਹੈ ਤੇ ਕਿਸਾਨ ਆਪਣੀਆਂ ਹੱਕਾਂ ਲੈਣ ਦੇ ਲਈ ਵਜਦ ਨੇ। ਕੈਮਰਾਮੈਨ ਵਿੱਕੀ ਦੇ ਨਾਲ ਗਗਨ ਸ਼ੁਕਲਾ, Daily Post Punjabi, ਦਿੱਲੀ। ਤਸਵੀਰਾਂ ਵੇਖ ਪਾ ਰਹੇ ਹੋ ਤੁਸੀਂ, ਬਾਜ ਇਸ ਵੇਲੇ ਦਿੱਲੀ ਕੁੰਡਲੀ ਬਾਰਡਰ ਤੇ ਜਿਹੜਾ ਡਿਊਟੀ ਨਿਭਾ ਰਿਹਾ ਹੈ। ਗੁਰੂ ਦੀਆਂ ਲਾਡਲੀਆਂ ਫੌਜਾਂ ਇਸ ਵੇਲੇ ਬਾਰਡਰ।